ਓਏ ਆਹ ਦਿਨ ਵੇਖਣੇ ਆਏ ਨੇ ਸਾਨੂੰ ਓਏ।
3 ਦਿਨ ਪਹਿਲਾਂ ਹੀ ਅਮਰੀਕਾ 'ਚ ਪੱਕੇ ਹੋਏ ਪੰਜਾਬੀ ਨੌਜਵਾਨ ਦੀ ਅਚਾਨਕ ਮੌਤ ਹੋ ਗਈ। ਪੰਜਾਬੀ ਨੌਜਵਾਨ ਅਮਰੀਕਾ 'ਚ ਆਪਣੇ ਦੋਸਤਾਂ ਨਾਲ ਪੱਕੇ ਹੋਣ ਦੇ ਪੇਪਰ ਲੈਣ ਜਾ ਰਿਹਾ ਸੀ ਤਾਂ ਅਚਾਨਕ ਉਸ ਦੀ ਕਾਰ ਡੂੰਘੀ ਖਾਈ 'ਚ ਜਾ ਡਿੱਗੀ, ਜਿਸ ਕਾਰਨ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ।
ਸਾਡਾ ਰਿਹਾ ਹੀ ਕੱਖ ਨਹੀਂ ਓਏ। ਓਏ ਉਹਨੇ
ਕਮਾਈ ਕੀਤੀ, ਤੁਹਾਨੂੰ ਬੜੀ ਮੁਸ਼ਕਲ ਪਾਲੇ। ਡੈਡੀ, ਹੁਣ ਤੂੰ ਕੋਈ ਕੰਮ ਨਹੀਂ ਕਰਨਾ, ਤੂੰ ਰਾਜਾ ਬਣ ਕੇ ਰਹਿ।
ਓਏ ਓਏ।
ਡੈਡੀ ਮੇਰੇ, ਕੁੜਤਾ ਪਜਾਮਾ ਪਵਾ ਕੇ, ਕੁੜਤਾ ਪਜਾਮਾ ਪਾ ਕੇ ਮੇਰੇ, ਉਹ ਨਹੀਂ ਪਾਉਂਦਾ, ਉਹ ਨਹੀਂ ਪਾਉਂਦਾ।
ਓਏ ਆਹ ਦਿਨ ਵੇਖਣੇ ਆਏ ਨੇ ਸਾਨੂੰ ਓਏ।
ਤੇ ਗੁਰਦਾਸਪੁਰ ਦੇ ਪਿੰਡ ਨਵਾਂ ਸ਼ਾਲਾ ਦਾ ਰਹਿਣ ਵਾਲਾ ਲਵਪ੍ਰੀਤ ਸਿੰਘ ਬੀਤੇ ਦਿਨੀ ਅਮਰੀਕਾ 'ਚ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ, ਜਦਕਿ ਉਸ ਦੇ ਦੋ ਹੋਰ ਸਾਥੀ ਜ਼ਖਮੀ ਹੋ ਗਏ। ਮ੍ਰਿਤਕ ਲਵਪ੍ਰੀਤ ਸਿੰਘ ਦੇ ਭਰਾ ਮੁਤਾਬਕ ਉਸ ਦਾ ਭਰਾ ਕਰੀਬ 7 ਸਾਲ ਪਹਿਲਾਂ ਅਮਰੀਕਾ ਗਿਆ ਸੀ ਅਤੇ ਮੌਜੂਦਾ ਸਮੇਂ ਉਹ ਕੈਲੀਫੋਰਨੀਆ 'ਚ ਰਹਿ ਰਿਹਾ ਸੀ ਅਤੇ ਜਦੋਂ ਲੰਮੇ ਸੰਘਰਸ਼ ਤੋਂ ਬਾਅਦ ਉਹ ਪੱਕਾ ਹੋਇਆ ਤਾਂ ਐਲਏ ਦੇ ਨਜ਼ਦੀਕ ਪਹਾੜੀ ਇਲਾਕੇ 'ਚ ਉਸ ਦੀ ਕਾਰ ਦਾ ਸੰਤੁਲਨ ਵਿਗੜ ਗਿਆ ਅਤੇ ਕਾਰ ਡਿਵਾਈਡਰ ਨਾਲ ਟਕਰਾਉਂਦੀ ਹੋਈ ਡੂੰਘੀ ਖੱਡ 'ਚ ਜਾ ਡਿੱਗੀ।
ਮੇਰਾ ਨਾਂ ਰਮਨ, ਮੇਰੇ ਭਰਾ ਦਾ ਨਾਂ ਲਵਪ੍ਰੀਤ ਸਿੰਘ, ਜੋ ਕਿ ਅਮਰੀਕਾ ਗਿਆ ਸੀ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਅੱਜ ਤੋਂ 7 ਸਾਲ ਪਹਿਲਾਂ। 3 ਦਿਨ ਪਹਿਲਾਂ ਉਹਦਾ ਕੈਲੀਫੋਰਨੀਆ ਐਲਏ ਵਿੱਚ ਐਕਸੀਡੈਂਟ ਹੋਇਆ, ਜਿਹਦੇ ਕਰਕੇ ਉਹਦੀ ਡੈਥ ਹੋ ਗਈ। ਉਹ ਕ੍ਰਿਟੀਕਲ ਸਿਚੁਏਸ਼ਨ ਸੀਗੀ ਉਹਦੀ, ਉਹਦਾ ਇੱਥੇ ਸਾਰਾ ਪਾਟ ਗਿਆ ਸੀਗਾ ਅੰਦਰ। ਕੱਲ੍ਹ ਰਾਤ ਡਾਕਟਰਾਂ ਨੇ ਉਹਨੂੰ ਡੈਥ ਕਰਾਰ ਦੇ ਦਿੱਤਾ।
ਕਿੰਨਾ ਚਿਰ ਪਹਿਲਾਂ ਗਏ, ਕਿੰਨਾ ਚਿਰ ਉੱਥੇ ਕਰਦੇ ਰਹੇ ਕੰਮ?
7 ਸਾਲ ਹੋ ਗਏ ਉਹਨੂੰ ਗਏ ਨੂੰ, 7 ਸਾਲ ਟਰਾਲਾ ਚਲਾਉਂਦਾ ਸੀਗਾ ਉੱਥੇ।
ਪੀਆਰ ਸੀਗਾ ਉੱਥੇ ਜਾਂ?
ਨਹੀਂ, ਸਿਟੀਜ਼ਨ ਨਹੀਂ ਸੀਗਾ।
ਪਹਿਲੇ ਕੀ ਕਰਨ ਗਿਆ ਸੀ?
ਨਿਊਯਾਰਕ ਗਿਆ ਸੀਗਾ ਆਪਣੇ ਪੇਪਰਾਂ ਦੇ ਚੱਕਰ 'ਚ। ਐਲਏ ਉਤਰਿਆ ਸੀਗਾ ਏਅਰਪੋਰਟ ਤੇ, ਆਪਣੇ ਦੋਸਤਾਂ ਨੂੰ ਫੋਨ ਕਰਕੇ ਕਹਿੰਦਾ ਮੈਨੂੰ ਲੈ ਜਾਓ ਆਣ ਕੇ ਇੱਥੋਂ। ਉਹ ਲੈਣ ਗਏ ਉਹਨੂੰ, ਉੱਥੇ ਰਸਤੇ 'ਚ ਬੱਦਲ ਪੈਣ ਡਿਆ ਸੀ, ਉਹਦੀ ਗੱਡੀ ਸਲਿੱਪ ਹੋ ਕੇ ਖਾਈ 'ਚ ਡਿੱਗ ਗਈ, ਜ਼ੋਰ ਨਾਲ ਵੱਜਾ, ਉਹਦੀ ਆਹ ਸਾਰੀ ਚੀਜ਼ ਪਾੜ ਗਈ ਥਾਂ ਤੇ ਡੈਥ ਹੋ ਗਈ।
ਨਾਲ ਦੋਸਤ ਵੀ ਹੈਗੇ ਸੀ?
ਉਹਦੇ ਨਾਲ ਦੋ ਦੋਸਤ ਸੀਗੇ, ਇੱਕ ਦੀ ਲੱਤ ਫ੍ਰੈਕਚਰ ਹੋਈ ਸੀਗੀ, ਇੱਕ ਬਿਲਕੁਲ ਠੀਕ ਨਿਕਲਿਆ।
ਤੇ ਪਰਿਵਾਰ ਨੇ ਹੁਣ ਮ੍ਰਿਤਕ ਨੌਜਵਾਨ ਲਵਪ੍ਰੀਤ ਸਿੰਘ ਦੀ ਲਾਸ਼ ਪੰਜਾਬ ਲਿਆਉਣ ਦੀ ਅਪੀਲ ਕੀਤੀ ਹੈ ਤਾਂ ਕਿ ਉਸ ਦੀਆਂ ਅੰਤਿਮ ਰਸਮਾਂ ਪੂਰੀਆਂ ਕੀਤੀਆਂ ਜਾ ਸਕਣ।
ਮੰਗ ਸਰਕਾਰ ਕੋਲ ਇਹੀ ਕਰਦੇ ਆ ਵੀ ਬਸ ਸਾਨੂੰ ਉਹਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਤੇ ਵਾਪਸ ਆਣੀ ਚਾਹੀਦੀ ਹੈ। ਮੇਰੀ ਮਾਂ ਮਰ ਜੂਗੀ ਜੇ ਉਹਨੂੰ ਨਹੀਂ ਦੇਖਿਆ ਤੇ।
ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ ਜਾਂ ਪ੍ਰਸ਼ਾਸਨਿਕ ਅਧਿਕਾਰੀ ਜਾਂ ਕਿਸੇ ਦੇ ਨਾਲ?
ਕਿਸੇ ਨਾਲ ਨਹੀਂ ਹੋਈ, ਕੋਈ ਪ੍ਰਸ਼ਾਸਨ ਨਹੀਂ ਆਇਆ, ਸਾਨੂੰ ਪੁੱਛਣ ਨਹੀਂ ਆਇਆ ਇੱਥੇ। ਸਾਨੂੰ ਸਾਰੀ ਦੁਨੀਆ ਨੂੰ ਪਤਾ, ਪਰ ਸਰਕਾਰ ਦਾ ਕੋਈ ਬੰਦਾ ਸਾਡੇ ਕੋਲ ਅਜੇ ਤੱਕ ਨਹੀਂ ਆਇਆ।
ਕਿੰਨਾ ਚਿਰ ਪਹਿਲਾਂ ਇੱਥੇ ਆ ਗਿਆ ਇੰਡੀਆ?
ਇੰਡੀਆ ਆਇਆ ਹੀ ਨਹੀਂ, 7 ਸਾਲ ਹੋ ਗਏ ਉਹਨੂੰ ਉੱਥੇ ਹੀ ਬਾਹਰ ਹੀ, 7 ਸਾਲ ਪਹਿਲਾਂ ਹੀ ਗਿਆ ਸੀਗਾ। ਅਸੀਂ ਬਸ ਉਹਦਾ ਮੂੰਹ ਦੇਖਣਾ ਚਾਹੁੰਦੇ ਇੱਕ ਵਾਰੀ, ਮੇਰੀ ਮਾਂ ਉਹਦਾ ਮੂੰਹ ਦੇਖਣਾ ਚਾਹੁੰਦੀ ਇੱਕ ਵਾਰੀ ਬਸ, ਹੋਰ ਕੁਝ ਨਹੀਂ ਚਾਹੀਦਾ ਸਾਨੂੰ। ਸਾਨੂੰ ਸਰਕਾਰ ਤੋਂ ਹੱਥ ਜੋੜ ਕੇ ਇਹ ਮੰਗ ਹੈ, ਮੇਰੇ ਭਰਾ ਨੂੰ ਇੱਕ ਵਾਰੀ ਵਾਪਸ ਮੰਗਾ।
ਤੇ ਮ੍ਰਿਤਕ ਲਵਪ੍ਰੀਤ ਸਿੰਘ 7 ਸਾਲ ਤੋਂ ਅਮਰੀਕਾ 'ਚ ਹੀ ਰਹਿ ਰਿਹਾ ਸੀ ਅਤੇ ਇੱਕ ਵਾਰ ਵੀ ਪੰਜਾਬ ਨਹੀਂ ਮੁੜਿਆ ਸੀ ਤੇ ਹੁਣ ਉਸ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਉਣ ਲਈ ਪਰਿਵਾਰ ਹੱਥ ਪੈਰ ਜੋੜ ਰਿਹਾ ਹੈ। ਤਾਂ ਇਹ ਕੋਈ ਪਹਿਲਾ ਮੌਕਾ ਨਹੀਂ ਜਦੋਂ ਵਿਦੇਸ਼ ਕਿਸੇ ਪੰਜਾਬੀ ਨੌਜਵਾਨ ਨੂੰ ਨਿਗਲ ਗਿਆ ਹੋਵੇ। ਅਨੇਕਾਂ ਮਾਮਲੇ ਰੋਜ਼ਾਨਾ ਸਾਹਮਣੇ ਆਉਂਦੇ ਨੇ ਤੇ ਪਿੱਛੇ ਮਾਪਿਆਂ ਅਤੇ ਪਰਿਵਾਰ ਦੇ ਪੱਲੇ ਸਿਰਫ ਦੁੱਖ ਅਤੇ ਤੜਫਣਾ ਹੀ ਰਹਿ ਜਾਂਦੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.